ਮੇਰਾ ਨਾਮ ਡਾਕਟਰ ਰਾਜਿੰਦਰ ਸਿੰਘ ਸੰਧੂ, ਸੰਧੂ ਚਿਲਡਰਨ ਹਸਪੀਟਲ, ਨੇੜੇ ਬਾਵਾ ਡੇਅਰੀ, ਫਿਰੋਜ਼ਪੁਰ ਸਿਟੀ ਹੈ। ਮੇਰਾ ਹਸਪੀਟਲ ਪਿਛਲੇ ਵੀਹ ਸਾਲਾਂ ਤੋਂ ਫਿਰੋਜ਼ਪੁਰ ਵਿੱਚ ਬੱਚਿਆਂ ਦੀਆਂ ਸੇਵਾਵਾਂ ਦੇ ਰਿਹਾ ਹੈ। ਹੁਣ ਪਿਛਲੇ ਤਿੰਨ ਸਾਲਾਂ ਤੋਂ ਅਸੀਂ ਅ, ਉਹ ਸਹੂਲਤਾਂ ਦੇਣੀਆਂ ਸ਼ੁਰੂ ਕੀਤੀਆਂ ਜਿਹੜੀਆਂ ਕਿ ਇੱਥੇ ਨਹੀਂ ਮੌਜੂਦ ਹਸਪੀਟਲ ਸੀਗੀਆਂ, ਪਰ ਹੁਣ ਉਹ ਸਾਰੀਆਂ ਛੋਟੇ ਬੱਚੇ ਅੱਠ ਸੌ ਨੌ ਸੌ ਗ੍ਰਾਮ ਦੇ ਜਾਂ ਜਿਨ੍ਹਾਂ ਬੱਚਿਆਂ ਦੇ ਜਨਮ ਸਮੇਂ ਫੇਫੜੇ ਕਮਜ਼ੋਰ ਹੁੰਦੇ ਹੈ, ਵੈਂਟੀਲੇਟਰ ਦੀ ਲੋੜ ਪੈਂਦੀ ਹੈ, ਉਹ ਸਾਰੀਆਂ ਸੁਵਿਧਾਵਾਂ ਸਾਡੇ ਹਸਪਤਾਲ ਵਿੱਚ ਪਿਛਲੇ ਤਿੰਨ ਸਾਲਾਂ ਤੋਂ ਬੜੀ ਅ, ਵਧੀਆ ਤਰੀਕੇ ਨਾਲ ਚੱਲ ਰਹੀਆਂ ਨੇ। ਸਾਡੇ ਸਾਹਮਣੇ ਹੁਣ ਅਸੀਂ ਇੱਕ ਨਵੀਂ ਸਕੀਮ ਆਪਣੇ ਹਸਪਤਾਲ ਵਿੱਚ ਲੈ ਕੇ ਆਏ ਹਾਂ, ਜਿਹਦੇ ਵਿੱਚ ਕਿ ਆਯੁਸ਼ਮਾਨ ਕਾਰਡ, ਜਿੰਨਾ ਵੀ ਬੱਚਿਆਂ ਦਾ ਜਾਂ ਉਹਨਾਂ ਦੇ ਮਾਂ-ਪਿਓ ਦਾ ਕਾਰਡ ਬਣਿਆ ਹੋਵੇ, ਤਾਂ ਪੰਜ ਲੱਖ ਤੱਕ ਦਾ ਟ੍ਰੀਟਮੈਂਟ ਸਾਡੇ ਹਸਪਤਾਲ ਵਿੱਚ ਬਿਲਕੁਲ ਫ੍ਰੀ, ਇੱਕ ਵੀ ਪੈਸਾ ਦਿੱਤੇ ਬਿਨਾਂ ਹੋਏਗਾ। ਉਹਦੇ ਵਿੱਚ ਸਾਡੇ ਵੱਲੋਂ ਤੇ ਇਲਾਕਾ ਵਾਸੀਆਂ ਨੂੰ ਇਹ ਬੇਨਤੀ ਹੈ ਕਿ ਨਵਾਂ ਜੰਮਿਆ ਬੱਚਾ ਪੈਦਾ ਹੋਣ ਤੋਂ ਪਹਿਲਾਂ ਹੀ ਬੱਚੇ ਦੀ ਮਾਂ ਜਾਂ ਬਾਪ ਨੂੰ ਕਾਰਡ ਬਣਾ ਲੈਣਾ ਚਾਹੀਦਾ ਹੈ, ਕਿਉਂਕਿ ਜਨਮ ਤੋਂ ਬਾਅਦ ਐਮਰਜੈਂਸੀ ਵਿੱਚ ਕਾਹਲੀ ਕਾਹਲੀ ਵਿੱਚ ਕਾਰਡ ਬਣਾਉਣਾ ਤੇ ਇਲਾਜ ਕਰਨ ਵਿੱਚ ਫਿਰ ਕਈ ਵਾਰੀ ਦੇਰੀ ਆਉਣ ਦੀ ਗੁੰਜਾਇਸ਼ ਹੁੰਦੀ ਹੈ। ਤੋ ਉਹ ਕਾਰਡ ਉਹਨਾਂ ਨੂੰ, ਕਿਉਂਕਿ ਸਰਕਾਰ ਨੇ ਐਡੀ ਵਧੀਆ ਸੁਵਿਧਾ ਦਿੱਤੀ ਹੈ, ਅਸੀਂ ਮੈਡੀਕਲ ਸੁਵਿਧਾ ਦੇਵਾਂਗੇ, ਲੇਕਿਨ ਉਹ ਆਪਦੇ ਐਂਡ ਤੇ ਬਸ ਉਹਨਾਂ ਨੂੰ ਇੱਕ ਹੀ ਬੇਨਤੀ ਹੈ ਕਿ ਆਪਦਾ ਕਾਰਡ ਜਨਮ ਤੋਂ ਪਹਿਲਾਂ ਹੀ ਬੱਚੇ ਦੇ ਬਣਾ ਕੇ ਰੱਖਣ। ਜਿਵੇਂ ਬੱਚਾ ਜਨਮ ਲੈਂਦਾ ਹੈ, ਜੇ ਉਹਨੂੰ ਕੋਈ ਵੀ ਦਿੱਕਤ ਆਉਂਦੀ ਹੈ ਤੇ ਅਸੀਂ ਆਪਦੀ ਸੇਵਾਵਾਂ ਇੱਕ ਵੀ ਪੈਸਾ ਲਏ ਬਿਨਾਂ, ਕਿਉਂਕਿ ਸਰਕਾਰ ਦੀ ਸਕੀਮ ਤੋਂ ਅ, ਉਹਦਾ ਪੂਰਾ ਫਾਇਦਾ ਲਿਆ ਜਾਣਾ ਚਾਹੀਦਾ ਹੈਗਾ। ਅਸੀਂ ਅਠਾਈ ਦਿਨਾਂ ਤੱਕ ਤੇ ਬੱਚੇ ਦਾ ਇਲਾਜ ਵੀ ਬਿਲਕੁਲ ਫ੍ਰੀ ਕਰਾਂਗੇ ਤੇ ਅਠਾਈ ਦਿਨ ਤੋਂ ਬਾਅਦ ਜੇ ਕੋਈ ਬੱਚਾ ਆਉਂਦਾ ਹੈ ਤਾਂ ਬਾਰਾਂ ਸਾਲ ਤੱਕ ਜੇ ਬੱਚੇ ਦਾ ਕਾਰਡ ਅਲੱਗ ਬਣਦਾ ਹੈ, ਜੇ ਉਹ ਬਣਿਆ ਹੋਏਗਾ ਤਾਂ ਅਸੀਂ ਪੂਰੇ ਹੀ ਤਨਦੇਹੀ ਨਾਲ ਬੱਚੇ ਦਾ ਇਲਾਜ ਕਰਕੇ, ਬੱਚੇ ਨੂੰ ਠੀਕ ਕਰਕੇ ਭੇਜਾਂਗੇ।
ਸਰ, ਇੱਕ ਦੇਖਿਆ ਜਾਂਦਾ ਵੀ ਕਈ ਵਾਰੀ ਬੱਚਾ ਐਸੀ ਕੰਡੀਸ਼ਨ 'ਚ ਆਉਂਦਾ, ਉਹ ਸਤਮਾਇਆ ਚਬਾਇਆ, ਇਸ ਤਰ੍ਹਾਂ ਦੀ ਵੀ ਪ੍ਰੋਬਲਮ ਆ ਜਾਂਦੀ ਹੈ। ਸਰ, ਉਹਦੇ ਵਾਸਤੇ ਕੀ ਫੈਸਿਲਿਟੀ ਹੈ?
ਸੱਤਮਾਹੀ ਅੱਠਮਾਹੀ ਬੱਚਿਆਂ ਵਿੱਚ ਕਿਉਂਕਿ ਅੰਗ ਪੂਰੀ ਤਰ੍ਹਾਂ ਨਹੀਂ ਬਣੇ ਹੁੰਦੇ, ਫੇਫੜੇ ਕਮਜ਼ੋਰ ਹੁੰਦੇ ਨੇ, ਉਹਦੇ ਲਈ ਸਾਡੇ ਕੋਲ ਵੈਂਟੀਲੇਟਰ ਦੀ ਸੁਵਿਧਾ ਹੈ। ਜੇ ਕਈ ਵਾਰੀ ਲੰਗਸ ਨਾ ਬਣਨ ਹੋਣ ਤਾਂ ਉਹਦੇ ਵਿੱਚ ਕਈ ਵਾਰੀ ਸਰਫੈਕਟੈਂਟ ਇੱਕ ਦਵਾਈ ਹੁੰਦੀ ਜਿਹੜੀ ਫੇਫੜਿਆਂ ਵਿੱਚ ਪਾਈ ਜਾਂਦੀ ਹੈ, ਉਹਦੇ ਨਾਲ ਫੇਫੜੇ ਚੱਲਣੇ ਸ਼ੁਰੂ ਹੋ ਜਾਂਦੇ ਹੈ, ਉਹਦੀ ਸੁਵਿਧਾ ਵੀ ਸਾਡੇ ਕੋਲ ਹੈਗੀ ਹੈ। ਅਠਾਈ ਦਿਨਾਂ ਤੱਕ ਦੇ ਬੱਚੇ ਨੂੰ ਕਿਸੇ ਤਰ੍ਹਾਂ ਦੀ ਵੀ ਤਕਲੀਫ ਆਉਂਦੀ ਹੈ, ਸਾਡੇ ਕੋਲ ਹਰ ਤਰ੍ਹਾਂ ਦੀ ਤਕਲੀਫ ਦੂਰ ਕਰਨ ਲਈ ਸਾਰੇ ਸਾਧਨ ਮੌਜੂਦ ਨੇ।
ਬਸ ਇੱਕ ਹੈ ਸਰ ਵੀ ਜਿਹੜਾ ਕਿ ਕਾਰਡ ਹੈ ਉਹ ਮਾਪੇ ਜ਼ਰੂਰ ਬਣਾ ਲੈਣ ਤਾਂ ਕਿ ਬਾਅਦ ਦੇ ਵਿੱਚ ਉਹਨਾਂ ਨੂੰ ਕੋਈ ਇਲਾਜ ਵੇਲੇ ਕੋਈ ਦਿੱਕਤ ਨਾ ਹੋਵੇ।
ਹਾਂ, ਕਿਉਂਕਿ ਮੈਡੀਕਲ ਹਮੇਸ਼ਾ ਐਮਰਜੈਂਸੀ ਦਾ ਕੁਝ ਪਤਾ ਨਹੀਂ ਹੁੰਦਾ, ਇਹ ਕਦੋਂ ਕਿਸੇ ਤੇ ਵੀ ਆ ਸਕਦੀ ਹੈ। ਤੋ ਸਾਰਿਆਂ ਨੂੰ ਬੇਨਤੀ ਇਹੀ ਹੈ ਕਿ ਇਹ ਕਾਰਡ ਬਣਾਉਣ ਵਿੱਚ ਕਈ ਵਾਰੀ ਚੌਵੀ ਘੰਟੇ ਜਾਂ ਅਠਤਾਲੀ ਘੰਟੇ ਦਾ ਸਮਾਂ ਵੀ ਲੱਗ ਜਾਂਦਾ ਹੈ। ਤੋ ਇਸ ਕਰਕੇ ਕਾਰਡ ਬੱਚੇ ਦੇ ਮਾਂ ਜਾਂ ਬਾਪ ਕਿਸੇ ਦਾ ਵੀ ਕਾਰਡ ਬਣਿਆ ਹੋਵੇ, ਉਹਦੇ ਤੇ ਛੋਟੇ ਬੱਚੇ ਦਾ ਅਠਾਈ ਦਿਨ ਤੱਕ ਇਲਾਜ ਬਿਲਕੁਲ ਫ੍ਰੀ ਹੋ ਸਕਦਾ ਹੈ।
ਸਰ, ਕੀ ਇਹ ਫਸਟ ਟਾਈਮ ਫਿਰੋਜ਼ਪੁਰ ਸੰਧੂ ਹਸਪੀਟਲ ਲੈ ਕੇ ਆ ਰਿਹਾ ਜੀ ਇਹ ਵਾਲੀ ਸੁਵਿਧਾ?
ਹਾਂ, ਮੈਂ ਦੱਸਣਾ ਚਾਹਾਂਗਾ ਕਿ ਪੂਰੇ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਸਾਡਾ ਹੀ ਇੱਕ ਹਸਪੀਟਲ ਹੈ ਜਿਹੜਾ ਆਯੁਸ਼ਮਾਨ ਲਈ ਇੰਪੈਨਲਡ ਹੈ, ਜਿੱਥੇ ਕਿ ਸਾਰੀਆਂ ਸੁਵਿਧਾਵਾਂ ਮਿਲਣਗੀਆਂ। ਇਸ ਤੋਂ ਇਲਾਵਾ ਹਜੇ ਕੋਈ ਵੀ ਹੋਰ ਹਸਪੀਟਲ ਬੱਚਿਆਂ ਦੇ ਇਲਾਜ ਵਾਸਤੇ ਇੰਪੈਨਲਡ ਨਹੀਂ ਹੈ।
ਸਿਰਫ ਬੱਚਿਆਂ ਵਾਸਤੇ ਜਿਹੜਾ ਉਹ
ਅਠਾਈ ਦਿਨਾਂ ਤੱਕ ਸਿਰਫ ਸਾਡਾ ਹੀ ਹਸਪੀਟਲ ਇੰਪੈਨਲਡ ਹੈ।
ਪੂਰੇ ਜ਼ਿਲ੍ਹੇ 'ਚ?
ਪੂਰੇ ਜ਼ਿਲ੍ਹੇ ਵਿੱਚ।
ਨਾਮ ਹੈ ਤੁਹਾਡਾ?
ਅਮਿਤ ਕੁਮਾਰ ਜੀ।
ਅਮਿਤ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਸਰ ਬਜੀਦਪੁਰ ਤੋਂ ਰਹਿਣ ਵਾਲਾ ਜੀ, ਜ਼ਿਲ੍ਹਾ ਫਿਰੋਜ਼ਪੁਰ ਦਾ ਜੀ।
ਤੇ ਤੁਸੀਂ ਸੰਧੂ ਹਸਪੀਟਲ ਬੱਚੇ ਨੂੰ ਲੈ ਕੇ ਕੀ ਪ੍ਰੋਬਲਮ ਹੋ ਗਈ?
ਅ, ਸਰ, ਸੰਧੂ ਹਸਪੀਟਲ ਮੇਰੇ ਆਪਣਾ ਵਾਈਫ ਦੀ ਡਿਲੀਵਰੀ ਸੀ ਇੱਕੀ ਤਰੀਕ ਨੂੰ ਜੀ। weight ਘੱਟ ਹੋਣ ਕਰਕੇ ਆਪਣਾ ਟਾਈਮ ਤੋਂ ਪਹਿਲਾਂ ਬੇਬੀ ਹੋ ਗਿਆ ਸੀ, ਉਹਦੇ ਕਰਕੇ ਥੋੜ੍ਹੀ ਦਿੱਕਤ ਆਈ ਹੈ, ਜੋ ਸਾਨੂੰ ਉਹਨਾਂ ਨੇ ਜੀ ਸੰਧੂ ਹਸਪੀਟਲ ਰੈਫਰ ਕੀਤਾ ਸੀ ਬੱਚੇ ਨੂੰ ਜੀ। ਡਿਲੀਵਰੀ ਹੋਈ ਸੀ ਆਪਣੇ ਜੀ ਸੁਖਦੇਵ ਰਾਜ ਆਪਣਾ ਹੰਸ ਰਾਜ ਦੇ ਜੀ, ਫਿਰੋਜ਼ਪੁਰ ਕੈਂਟ ਤੋਂ ਜੀ। ਅ, ਬਾਕੀ ਅ, ਆਪਣਾ ਆਯੁਸ਼ਮਾਨ ਕਾਰਡ ਥਰੂ ਸਾਡਾ ਪਹਿਲੇ ਦਿਨ ਤੋਂ ਹੀ ਅਸੀਂ ਟ੍ਰੀਟਮੈਂਟ ਦੇ ਰਹੇ ਹਾਂ ਆਯੁਸ਼ਮਾਨ ਕਾਰਡ ਤੋਂ, ਤੇ ਕੀ ਉਹਨੂੰ ਕਹਿੰਦੇ ਨੇ ਕਿ ਆਪਣਾ ਬਿਲਕੁਲ ਫ੍ਰੀ ਹੈ, ਫ੍ਰੀ ਆਫ ਕੋਸਟ ਡਾਕਟਰ ਸਾਹਿਬ ਨੇ ਜੀ।
ਮਤਲਬ ਆਯੁਸ਼ਮਾਨ ਕਾਰਡ ਤੋਂ ਜਿਹੜਾ ਇਲਾਜ ਤੁਹਾਡਾ ਚੱਲ ਰਿਹਾ, ਉਹ ਫ੍ਰੀ ਚੱਲ ਰਿਹਾ?
ਹਾਂਜੀ, ਬਿਲਕੁਲ ਫ੍ਰੀ ਚੱਲ ਰਿਹਾ ਸਰ।
ਕੋਈ ਪੈਸਾ ਨਹੀਂ ਦਿੱਤਾ?
ਕੋਈ ਪੈਸਾ ਨਹੀਂ ਦਿੱਤਾ ਜੀ ਅਜੇ ਤੱਕ, ਕੁਛ ਦਿੱਤਾ ਵੀ ਨਹੀਂ, ਨਾ ਹੀ ਕੁਛ ਡਾਕਟਰ ਨੇ ਮੰਗ ਕੀਤੀ ਆ। ਬਾਕੀ ਡਾਕਟਰ ਔਰ ਸਟਾਫ ਜੋ ਵੀ ਹੈ ਹਸਪੀਟਲ ਦਾ, ਬਹੁਤ ਵਧੀਆ ਟ੍ਰੀਟਮੈਂਟ ਦੇ ਰਹੇ ਸਾਨੂੰ ਜੀ। ਵੈਂਟੀਲੇਟਰ ਦੀ ਸੁਵਿਧਾ ਹੈਗੀ ਸੀ ਇੱਥੇ ਜੀ, ਤੇ ਇੱਥੇ ਸਾਨੂੰ ਉਹਨਾਂ ਨੇ ਰੈਫਰ ਕੀਤਾ ਸੀ।
ਤੇ ਕਿਸ ਤਰ੍ਹਾਂ ਹੁਣ ਤੁਹਾਡੇ ਬੱਚੇ ਦੀ ਜਿਹੜੀ ਕੰਡੀਸ਼ਨ ਕਿਸ?
ਹਾਂਜੀ, ਕੰਡੀਸ਼ਨ ਪਹਿਲਾਂ ਨਾਲੋਂ ਬ- ਬਹੁਤ ਜ਼ਿਆਦਾ ਸਹੀ ਹੋ ਗਈ ਆ। ਅੱਜ ਉਹਨਾਂ ਨੇ ਆਪਣਾ ਬੁਲਾਇਆ ਸੀ ਮਦਰ ਨੂੰ ਕਿ ਇਹਨਾਂ ਨੂੰ ਆਪਾਂ ਬੇਬੀ ਹੈਂਡਓਵਰ ਕਰ ਦਈਏ ਜੀ।
ਅੱਜ?
ਹਾਂਜੀ ਸਰ।
ਮਤਲਬ ਹੁਣ ਬੱਚਾ ਠੀਕ ਹੈ ਫਿਰ?
ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਸਰ।
ਤੇ ਪੈਸਾ ਕੋਈ ਨਹੀਂ ਲੱਗਾ?
ਨਹੀਂ ਸਰ, ਕੋਈ ਪੈਸਾ ਨਹੀਂ ਦਿੱਤਾ ਜੀ।
ਤੁਸੀਂ ਕੀ ਲੱਗਦਾ ਜੀ, ਸਰਕਾਰ ਵੱਲੋਂ ਜਿਹੜੀ ਆਯੁਸ਼ਮਾਨ ਕਾਰਡ ਦੀ ਚਲਾਈ ਗਈ ਹੈ ਵਾਲੀ ਸਕੀਮ, ਕੀ ਕਹਿਣਾ ਚਾਹੋਗੇ, ਬਹੁਤ ਵਧੀਆ ਜਾਂ ਕਿਵੇਂ?
ਹਾਂਜੀ ਹਾਂਜੀ ਸਰ। ਸਰ, ਬਹੁਤ ਵਧੀਆ ਹੈ ਜੀ, ਇਹਦੇ 'ਚ ਬਹੁਤ ਜ਼ਿਆਦਾ ਸਹੂਲਤ ਹੈਗੀ ਹੈ ਜੀ। ਆਮ ਬੰਦਾ ਆਪਣਾ ਟ੍ਰੀਟਮੈਂਟ ਨਹੀਂ ਕਰਵਾ ਸਕਦਾ ਬੱਚੇ ਦਾ ਜੀ, ਖਰਚਾ ਜ਼ਿਆਦਾ ਹੋਣ ਕਰਕੇ ਟ੍ਰੀਟਮੈਂਟ ਨਹੀਂ ਕਰਵਾ ਸਕਦਾ। ਜੋ ਇਹ ਆਯੁਸ਼ਮਾਨ ਕਾਰਡ ਬਣਿਆ ਹੈ, ਇਹ ਬਹੁਤ ਵਧੀਆ ਸਕੀਮ ਹੈ, ਬਹੁਤ ਬੈਨੀਫਿਟ ਹੈ ਜੀ ਇਸ ਚੀਜ਼ ਬਾਰੇ।